ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਗੁਜਰਾਤ ਦੇ ਵਿੱਚ ਰੈਲੀ ਕੀਤੀ। ਅੱਜ ਰੈਲੀ ਕਰਨ ਦਾ ਦੂਸਰਾ ਦਿਨ ਸੀਗਾ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਅੱਜ ਗੁਜਰਾਤ ਦੇ ਲੋਕਾਂ ਨੇ ਇਹ ਸਾਬਿਤ ਕਰ ਦਿੱਤਾ ਕਿ ਲੋਕ ਝਾੜੂ ਚਲਾਉਣ ਲਈ ਤਿਆਰ ਨੇ। ਭਰੂਚ ਦੇ ਰੋਡ ਸ਼ੋਅ ਦੀਆਂ ਤਸਵੀਰਾਂ ਇਹ ਗਵਾਹੀ ਭਰਦੀਆਂ ਨੇ ਕਿ ਚੈਤਰ ਭਾਈ ਵਸਾਵਾ ਦੀ ਜਿੱਤ ਪੱਕੀ ਹੈ, ਬਸ ਐਲਾਨ ਹੋਣਾ ਬਾਕੀ ਹੈ। 45 ਡਿਗਰੀ ਦੇ ਤਾਪਮਾਨ ਵਿੱਚ ਲੱਖਾਂ ਦੀ ਗਿਣਤੀ 'ਚ ਆਏ ਲੋਕਾਂ ਦੀਆਂ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਹੁਣ ਲੋਕ ਤਾਨਾਸ਼ਾਹੀ ਸਰਕਾਰ ਦੇ ਤਖਤ ਪਲਟਣਗੇ। ਇੰਨੀ ਗਰਮੀ 'ਚ ਘਰਾਂ ਅਤੇ ਦੁਕਾਨਾਂ ਤੋਂ ਬਾਹਰ ਆਏ ਲੋਕਾਂ ਦੇ ਜੋਸ਼ ਤੇ ਜਨੂੰਨ ਨੇ ਬੀਜੇਪੀ ਵਾਲਿਆਂ ਦੀ ਨੀਂਦ ਉਡਾ ਕੇ ਰੱਖ ਦਿੱਤੀ। 45 ਡਿਗਰੀ ਤਾਪਮਾਨ ਵਿੱਚ ਲੱਖਾਂ ਦੀ ਗਿਣਤੀ 'ਚ ਪਹੁੰਚੇ ਲੋਕਾਂ ਦਾ ਇਸ ਪਿਆਰ ਤੇ ਸਨਮਾਨ ਲਈ ਮੈਂ ਦਿਲੋਂ ਧੰਨਵਾਦ ਕਰਦਾ ਹਾਂ ਜੀ। ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਲਗਾਤਾਰ ਭਾਰਤ ਦੇ ਦੌਰੇ ਤੇ ਨਿਕਲੇ ਹੋਏ ਹੈ ਜੀ, ਕਿਉਂਕਿ ਚੁਣਾਵ ਸ਼ੁਰੂ ਹੋ ਚੁੱਕੇ ਹੈਗੇ ਆ ਜੀ। ਕੱਲ੍ਹ ਪਹਿਲੇ ਦੌਰ ਦੀ VOTING ਹੈਗੀ ਹੈ ਭਾਰਤ ਦੇ ਵਿੱਚ, ਜਿਸ ਕਰਕੇ ਭਗਵੰਤ ਮਾਨ ਸਾਹਿਬ ਪੂਰੇ ਇੰਡੀਆ 'ਚ ਘੁੰਮਦੇ ਪਏ ਹੈਗੇ ਆ ਜੀ। ਤੇ ਉਹਨਾਂ ਨੇ ਹੁਣ ਜੋ ਹੈ ਗੁਜਰਾਤ ਦੇ ਵਿੱਚ ਦੂਜੀ ਦਿਨ ਦੀ ਰੈਲੀ 'ਚ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਕਿ 45 ਡਿਗਰੀ ਤਾਪਮਾਨ ਹੈਗਾ ਜੀ, ਤਾਂ ਵੀ ਇੰਨੇ ਲੋਕ ਲੱਖਾਂ 'ਚ ਆਏ ਹੋਏ ਨੇ। ਇਹ ਦੇਖ ਕੇ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਹੈ ਕਿ ਲੋਕ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਉਣਗੇ ਤੇ ਲੋਕ ਸਭਾ ਉਮੀਦਵਾਰ ਚੈਤਰ ਵਸਾਵਾ ਦੀ ਜਿੱਤ ਹੁਣ ਪੱਕੀ ਹੈਗੀ ਹੈ। ਤੁਸੀਂ ਇਸ ਬਾਰੇ ਕਿਉਂ ਜਰੂਰ ਦੱਸੋ। ਤੁਹਾਨੂੰ ਦੱਸ ਦਈਏ ਜੀ, ਲਗਾਤਾਰ ਭਗਵੰਤ ਮਾਨ ਸਾਹਿਬ ਪੂਰੇ ਦੇਸ਼ ਦੇ ਵਿੱਚ ਰੈਲੀ ਕਰਦੇ ਪਏ ਹੈਗੇ ਆ। ਪਹਿਲੇ ਅਸਾਮ 'ਚ ਰੈਲੀ ਕੀਤੀ ਸੀਗੀ, ਠੀਕ ਹੈ ਜੀ, ਤੇ ਹੁਣ ਗੁਜਰਾਤ ਦੇ ਵਿੱਚ ਰੈਲੀ ਕਰਦੇ ਪਏ ਹੈਗੇ ਆ। ਗੁਜਰਾਤ ਤੁਹਾਨੂੰ ਦੱਸ ਦਈਏ ਪ੍ਰਧਾਨ ਮੰਤਰੀ ਮੋਦੀ ਦਾ ਗੜ੍ਹ ਹੈਗਾ ਜੀ, ਤੇ ਉਸ ਦੇ ਵਿੱਚ ਜੋ ਹੈ ਐਮਪੀ ਦੀ ਸਪੋਰਟ ਦੇ ਵਿੱਚ ਰੈਲੀ ਕਰਦੇ ਪਏ ਹੈਗੇ ਭਗਵੰਤ ਮਾਨ ਸਾਹਿਬ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਜੀ, ਲਾਈਕ ਵੀ ਕਰ ਦਿਓ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਆ ਪੂਰੀ ਮਿਹਨਤ ਕਰਦੇ ਪਏ ਹੈਗੇ ਆ ਤੇ ਬਾਕੀ ਦੇਖਦੇ ਹਾਂ ਕੀ ਰਿਜ਼ਲਟ ਆਂਦਾ ਹੈ। VOTING ਕੱਲ੍ਹ ਤੋਂ ਸ਼ੁਰੂ ਹੋ ਗਈ ਹੈ ਲੋਕ ਸਭਾ ਚੁਣਾਵਾਂ ਦੀ ਤੇ ਰਿਜ਼ਲਟ ਵੀ ਆ ਜਾਣਗੇ ਜੀ। ਬਾਕੀ ਵੋਟ ਜਿਵੇਂ ਲੋਕੀ ਹੈਗੇ ਆ ਆਪਣਾ ਮਾਈਂਡ ਬਣਾ ਕੇ ਦਿੰਦੇ ਹੈਗੇ ਆ, ਵੋਟ ਤੁਸੀਂ ਜ਼ਰੂਰ ਪਾਓ। ਵੋਟ ਸੰਵਿਧਾਨਿਕ ਹੱਕ ਹੈਗਾ, ਇਸ ਤੇ ਮਿਸ ਨਾ ਕਰਿਓ। ਤੁਹਾਨੂੰ ਦੱਸ ਦਈਏ ਭਗਵੰਤ ਮਾਨ ਸਾਹਿਬ ਨੇ ਜੋ ਹੈ 45 ਡਿਗਰੀ ਦੀ ਗਰਮੀ ਦੇ ਵਿੱਚ ਰੋਡ ਸ਼ੋਅ ਕੀਤਾ, ਰੈਲੀ ਕੀਤੀ। ਲੋਕ ਸਭਾ ਉਮੀਦਵਾਰ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਹੈਗੇ ਆ, ਉਹਨਾਂ ਦੇ ਹੱਕ ਦੇ ਵਿੱਚ ਲਗਾਤਾਰ ਭਗਵੰਤ ਮਾਨ ਸਾਹਿਬ ਜੋ ਹੈ ਰੈਲੀਆਂ ਕਰਦੇ ਪਏ ਹੈਗੇ ਪੂਰੇ ਦੇਸ਼ ਦੇ ਵਿੱਚ। ਇਦਾਂ ਹੀ ਕੰਮ ਕਰਦੇ ਰਹਿਣ। ਬਾਕੀ ਰਿਜ਼ਲਟ ਜਿਹੜਾ ਹੈ ਉਹ ਪਬਲਿਕ ਦੇ ਹੱਥ 'ਚ ਹੁੰਦਾ ਹੈ, ਪਬਲਿਕ ਜਿਹਨੂੰ ਵੋਟ ਦਿੰਦੀ ਹੈ ਉਹ ਜਿੱਤਦਾ ਹੈ। ਬਾਕੀ ਹਰ ਪਾਰਟੀ ਜਿਹੜੀ ਹੈ ਕੋਸ਼ਿਸ਼ ਜ਼ਰੂਰ ਕਰਦੀ ਹੈਗੀ ਹੈ। ਤੁਹਾਡਾ ਕੀ ਵਿਚਾਰ ਹੈ, ਜ਼ਰੂਰ ਕਮੈਂਟ ਨਾਲ ਦੱਸੋ। ਮੈਂ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਗੁਜਰਾਤ ਦੀ ਦੂਜੀ ਦਿਨ ਦੀ ਰੈਲੀ 'ਚ ਕਿਹਾ ਕਿ ਲੋਕ ਹੁਣ ਝਾੜੂ ਚਲਾਉਣ ਲਈ ਤਿਆਰ ਨੇ। ਭਰੂਚ ਦੇ ਰੋਡ ਸ਼ੋਅ ਦੀਆਂ ਉਹਨਾਂ ਨੇ ਤਸਵੀਰਾਂ ਦਿੱਤੀਆਂ ਤੇ ਉਹਨਾਂ ਨੇ ਕਿਹਾ ਇਹ ਗਵਾਹੀ ਦਿੰਦੀ ਹੈ ਕਿ ਚੈਤਰ ਭਾਈ ਵਸਾਵਾ ਦੀ ਜਿੱਤ ਹੁਣ ਪੱਕੀ ਹੈ। 45 ਡਿਗਰੀ ਦੇ ਤਾਪਮਾਨ ਵਿੱਚ ਲੱਖਾਂ ਦੀ ਗਿਣਤੀ 'ਚ ਆਏ ਲੋਕਾਂ ਦੀਆਂ ਤਸਵੀਰਾਂ ਦੇਖ ਕੇ ਮੈਨੂੰ ਵਿਸ਼ਵਾਸ ਹੋ ਗਿਆ ਹੈ ਕਿ ਹੁਣ ਜੋ ਹੈ ਆਮ ਆਦਮੀ ਪਾਰਟੀ ਹੀ ਜਿੱਤੇਗੀ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਤੁਹਾਨੂੰ ਦੱਸ ਦਈਏ ਜੀ, ਜਾਂਦੇ ਜਾਂਦੇ ਭਗਵੰਤ ਮਾਨ ਸਾਹਿਬ ਨੇ ਗੁਜਰਾਤ ਦੀ ਰੈਲੀ ਦੇ ਵਿੱਚ ਲੋਕ ਸਭਾ ਉਮੀਦਵਾਰ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਕੱਢੀ ਰੈਲੀ ਤੇ ਵੱਡੀ ਗੱਲ ਕਹੀ।